ਹਾਂਜੀ ਮਿੱਤਰ ਪਿਆਰਿਓ, ਕੀ ਹਾਲ ਚਾਲ ਨੇ? ਅੱਜ ਮੱਕੀ ਵਾਲੇ ਵੀਰਾਂ ਦੀ ਸਪੈਸ਼ਲ ਡਿਮਾਂਡ ਤੇ ਮੱਕੀ ਦੇ ਅਚਾਰ ਵਾਲਾ vlog ਲੈ ਕੇ ਆਏ ਆ। ਅਚਾਰ ਪਾਉਣਾ ਕਿਵੇਂ ਆ ਤੇ ਖਰਾਬ ਹੋਣੋਂ ਕਿਵੇਂ ਬਚਾਉਣਾ, video ਸਾਰੀ ਦੇਖ ਲਿਓ ਮਿੱਤਰੋ। ਆਹ ਮੁੰਡਾ ਗੱਗੀ ਐ, ਕਿੱਤਾ ਇਹਦਾ ਡਰਾਈਵਰੀ ਐ ਤੇ ਅਚਾਰ ਵਾਲੀ ਮਸ਼ੀਨ ਤੇ ਦੁਨੀਆ ਦਾ ਸਭ ਤੋਂ ਜ਼ਾਲਮ ਡਰਾਈਵਰ ਐ ਗੱਗੀ, ਸਭ ਤੋਂ ਜ਼ਾਲਮ ਡਰਾਈਵਰ ਆ। ਤੇ ਆ ਜੀ ਮੁੰਡਾ ਜਸ਼ਨਦੀਪ ਸਿੰਘ, ਕਿੱਤਾ ਇਹਦਾ ਵੀ ਡਰਾਈਵਰੀ ਆ ਤੇ ਸ਼ੌਕ ਟਰੱਕਾਂ ਦਾ ਹੈ ਤੇ ਦੁਨੀਆ ਦੀ ਹਰੇਕ ਮਸ਼ੀਨਰੀ ਦੀ ਜਾਣਕਾਰੀ ਰੱਖਣ ਵਾਲਾ ਗੱਭਰੂ ਹੈ। ਤੇ ਇਹ ਨੇ ਜੀ ਭਾਗ ਸਿੰਘ ਜੀ, ਕਿੱਤਾ ਖੇਤੀਬਾੜੀ ਹੈ, ਖੇਤੀਬਾੜੀ ਤੇ ਪਸ਼ੂ ਪਾਲਣ ਦਾ ਸ਼ੌਕ ਰੱਖਦੇ ਨੇ, ਆਪਣੇ ਫਾਦਰ ਸਾਹਿਬ ਹੁਣੀ ਨੇ। ਤੇ ਆ ਜੀ ਗੱਭਰੂ ਗੁਰਮੀਤ ਸਿੰਘ, ਕਿੱਤਾ ਕਲਾਕਾਰੀ ਹੈ ਤੇ ਕੰਮ ਘੱਟ ਕਰਨ ਵਾਲਾ, video ਜ਼ਿਆਦਾ ਬਣਾਉਣ ਵਾਲਾ ਹੈ ਮੁੰਡਾ। ਦਾਸ ਹੁਣੀ ਆਪ ਹੀ ਨੇ, ਆਹ vlog ਵੀ ਆਪਾਂ ਹੀ ਬਣਾਇਆ। ਤੇ ਆ ਜੀ ਮੁੰਡਾ ਦਵਿੰਦਰ ਸਿੰਘ, ਕਿੱਤਾ ਖੇਤੀਬਾੜੀ ਆ, ਸਾਈਪਰਸ ਤੇ ਅਮਰੀਕਾ ਤੋਂ ਮੁੰਡਾ ਜਹਾਜ਼ਾਂ ਦੇ ਝੂਟੇ ਲੈ ਕੇ ਪਿੰਡ ਮੁੜਿਆ ਤੇ ਪਿੰਡ ਮੁੜ ਕੇ ਖੇਤੀ ਸ਼ੁਰੂ ਕੀਤੀ ਹੈ ਗੱਭਰੂ ਨੇ। ਤੇ ਆਹ ਨੇ ਜੀ ਬਲਜਿੰਦਰ ਸਿੰਘ ਵੱਡਾ ਵੀਰਾ, ਪ੍ਰਸਿੱਧੀ ਵਾਲਾ ਨਾਮ ਬੂਟਾ ਪ੍ਰਧਾਨ ਹੈ, ਸੰਦਾਂ ਦੀ ਧੁੱਕੀ ਕਰਨ 'ਚ ਵੱਡਾ ਨਾਂ ਹੈ ਗੱਭਰੂ ਦਾ। ਮਿੱਤਰਾਂ ਨੇ ਕੰਮ ਬਿੱਲੋ ਉਹ ਕੱਢਿਆ ਨਹੀਂ ਜਿਹੜੇ ਅੜ ਗਏ ਲੋਕਾਂ ਤੋਂ। ਇਹ ਗੱਭਰੂ ਆਸਟ੍ਰੇਲੀਆ ਦੀ ਧਰਤੀ ਤੇ ਧੁੰਮਾ ਪਾਉਂਦਾ ਅੱਜ ਕੱਲ। ਆ ਜੀ ਵੀਰੂ, ਕਿੱਤਾ ਕਿਰਾਇਆ ਲਾਉਣਾ, ਪੁਰਾਣੇ ਪੱਚੀ ਗਿਆਰਾਂ ਤੋਂ ਜੇਸੀਬੀ ਜਿੰਨਾ ਕੰਮ ਲੈਂਦਾ, ਜੇਸੀਬੀ ਜਿੰਨਾ। ਆਹ ਨੇ ਜੀ ਤਾਰਾ ਸਿੰਘ ਜੀ, ਕਿੱਤਾ ਕੰਮ ਕਰਕੇ ਖਾਣਾ ਤੇ ਕੰਮ ਨੂੰ ਮੂਹਰੇ ਲਾ ਕੇ ਰੱਖਣਾ ਤਾਂ ਮਿੱਤਰੋ ਕੋਈ ਤਾਰੇ ਤੋਂ ਸਿੱਖੇ। ਇੱਕ ਲੱਖਾ ਮਿੱਤਰੋ ਗਾਜੀਪੁਰੀਆ ਤੇ ਦੂਜਾ ਲੱਖਾ ਠੂਰ ਵਾਲਾ ਹੈ, ਕਿੱਤਾ ਮਜ਼ਦੂਰੀ ਹੈ, ਕੰਮ ਦੀਆਂ ਚੀਕਾਂ ਕਢਾ ਕੇ ਰੱਖਦਾ ਲੱਖਾ ਚੀਕਾਂ। ਆਹ ਨੇ ਜੀ ਅਮਰਦੀਪ ਸਿੰਘ, ਹਰਦੇਵ ਸਿੰਘ ਕਲੇਰ ਹੁਣੀ, ਕਿੱਤਾ ਖੇਤੀਬਾੜੀ ਮਸ਼ੀਨਰੀ ਦੀ ਡਰਾਈਵਰੀ ਹੈ, ਪਿੰਡ 'ਚ ਸਭ ਤੋਂ ਕੰਮ ਵੱਧ ਕਰਕੇ ਮਿਸਾਲ ਪੈਦਾ ਕੀਤੀ ਹੈ।
ਹਾਂਜੀ ਮਿੱਤਰ ਪਿਆਰਿਓ, ਸਵਾਗਤ ਹੈ ਤੁਹਾਡਾ ਅੱਜ ਦੇ ਬਲੌਗ ਦੇ ਵਿੱਚ। ਤੇ ਆਪਾਂ ਪਾਉਣ ਲੱਗੇ ਅੱਜ ਮੱਕੀ ਦਾ ਅਚਾਰ ਮਿੱਤਰੋ। ਤੇ ਤੁਹਾਡੇ ਸਾਹਮਣੇ ਖੜੀ ਆ ਮਸ਼ੀਨ ਫੋਰ ਬਾਈ ਫੋਰ ਪਚੱਤਰ ਹਾਰਸ ਪਾਵਰ ਅਰਜਨ ਦੇ ਪਿੱਛੇ ਪਾਈ। ਤੇ ਮਿੱਤਰੋ ਕਾਹਨੂੰ ਗੱਲਾਂ ਕਰਦੇ ਹੋ, ਜੇ ਅਚਾਰ ਪਾਉਣਾ ਤੇ ਆਹ ਮਸ਼ੀਨ ਨਾਲ ਪਾਇਓ, ਨਜ਼ਾਰਾ ਹੀ ਵੱਖਰਾ। ਉਹ ਨਹੀਂ ਤਾਂ ਮੈਂ ਕਿਹਾ ਜੱਟ ਝਿਰੀਆਂ ਪਿੱਛੇ ਔਖੇ ਹੋ ਜਾਂਦੇ ਆ, ਕਹਿੰਦੇ ਝਿਰੀਆਂ ਦਾ ਕੰਮ ਰਹਿ ਗਿਆ, ਝਿਰੀਆਂ ਵਾਲੇ ਨਹੀਂ ਆਏ, ਝਿਰੀਆਂ ਦਾ ਕੰਮ ਨਹੀਂ ਨਿਬੜਿਆ, ਮੀਂਹ ਆ ਗਿਆ। ਮਿੱਤਰੋ ਚਾਰ ਸਿਆੜ ਇਕੱਠੇ ਲੈ ਜਾਂਦੀ ਆ ਚਾਰ। ਤੇ ਸਟੀਅਰਿੰਗ ਮਿੱਤਰੋ ਡਬਲ ਹੈ ਅਰਜਨ ਦੇ, ਪਿੱਛੇ ਵੀ ਤੇ ਮੂਹਰੇ ਵੀ, ਕਲੱਚ ਬ੍ਰੇਕਾਂ ਦੋਨੇ ਪਾਸੇ ਲਾਤੀਆਂ। ਟੈਕਨੋਲੋਜੀ ਆ ਟੈਕਨੋਲੋਜੀ, ਪ੍ਰੈਸ਼ਰ ਤੇ ਆ ਕੰਮ ਸਾਰਾ। ਕੋਈ ਝਿਰੀ ਨਹੀਂ ਮਾਰਨੀ ਲੇਬਰ ਨੇ, ਕੋਈ ਸਾਈਡਾਂ ਨਹੀਂ ਵੱਢਣੀਆਂ, ਕੋਈ ਦਾਲਾ ਨਹੀਂ ਵੱਢਣਾ, ਆਪੇ ਹੀ ਆਪੇ ਹੀ ਇਸ ਮਸ਼ੀਨ ਨੇ ਦਾਲੇ ਵੱਢਣੇ ਆ ਮਿੱਤਰੋ। ਤੇ ਇਹ ਪਿੰਡ ਠੂਰ ਦੇ ਵਿੱਚ ਕਲੇਰਾਂ ਕੋਲੇ ਆ, ਮਨਪ੍ਰੀਤ ਸਿੰਘ ਕਲੇਰ ਹੁਣਾਂ ਕੋਲੇ, ਹਰਦੇਵ ਹੁਣਾਂ ਕੋਲੇ। ਕਰ ਲਿਓ ਸੰਪਰਕ ਮਿੱਤਰੋ ਮੱਕੀ ਦੇ ਅਚਾਰ ਵਾਸਤੇ, ਐਤਕੀ ਤਾਂ ਪੈ ਗਿਆ, ਗਾਹਾਂ ਨੂੰ ਕਰਿਓ ਸੰਪਰਕ। ਤੇ ਆਹ ਲੱਗੀ ਆ ਮਿੱਤਰੋ ਉੱਤੇ ਬਾਗਟ ਇਹਦੇ, ਟਰਾਲੀ ਨਹੀਂ ਪਿੱਛੇ ਲਿਜਾਣੀ, ਇਹਨੇ ਜਾਣਾ ਝਿਰੀ ਪਾਉਣ ਤੇ ਬਾਗਟ ਭਰ ਲਿਆਉਣੀ ਆ ਤੇ ਬਾਹਰ ਪਹੀ ਤੇ ਖੜੀ ਟਰਾਲੀ 'ਚ ਪਾ ਦੇਣੀ ਆ। ਤੇ ਖੜਾ ਛੱਤੀ ਦੀ ਮਿੱਤਰੋ ਫੋਰ ਬਾਈ ਫੋਰ ਤਿਆਰ ਆ ਜਮਾਂ, ਸ਼ੁਰੂ ਹੋ ਗਿਆ ਕੰਮ, ਮੈਚ ਫਸ ਗਿਆ। ਉਹ ਆਉਂਦਾ ਹੈ, ਉਹ ਆਉਂਦਾ ਅਰਜਨ ਪਚੱਤਰ, ਬਾਗਟ ਭਰੀ ਆਉਂਦਾ ਝਿਰੀਆਂ ਮਾਰ ਕੇ। ਤੇ ਟਰਾਲੀ ਆਪਾਂ ਸਾਈਡ ਤੇ ਲਾਈ ਖੜੇ ਆ। ਲੈ ਮਿੱਤਰ ਪਿਆਰਿਓ, ਇਹ ਇਹ ਪਾਊ ਬਾਗਟ ਟਰਾਲੀ 'ਚ। ਓਏ ਆਹ ਕਿੱਥੇ ਸ਼ਾਟ ਲੱਗ ਗਿਆ ਵਿੱਚ ਇੱਕ, ਚੰਦਰਿਆ ਕਾਹਨੂੰ ਛੱਲੀਆਂ ਭੁੰਨੀ ਜਾਂਦਾ, ਇਹ ਦਿਖਾਉਣੇ ਆ ਤੁਹਾਨੂੰ ਬਾਅਦ ਚ। ਆਹ ਲੈ ਮਿੱਤਰੋ ਆ ਗਿਆ ਬਾਗਟ ਭਰ ਕੇ। ਤੇ ਚੱਕਤੀ ਮਿੱਤਰੋ ਜਿੱਕਾ ਨਾ ਬਾਗਟ, ਮੈਂ ਕਹਿੰਦਾ ਤਿੰਨ ਬਾਗਟ ਨਾਲ ਟਰਾਲੀ ਫੁੱਲ, ਕੋਈ ਸੂਰਮਾ ਹੀ ਚੌਥੀ ਬਾਗਟ ਪਵਾਉਂਦਾ ਹੈ। ਉਹ ਹੀ ਆਂਦਾ ਉਹ ਸਟੀਅਰਿੰਗ ਘੁਮਾ ਲਿਆ ਗੱਭਰੂ ਨੇ, ਮੈਂ ਕਹਿੰਦਾ ਫੀਲਿੰਗਾਂ ਹੀ ਹੋਰ ਨੇ। ਮੁੜਿਆ ਆ ਲੈ ਛੱਤੀ ਦੀ ਟਰਾਲੀ ਲਾ ਕੇ ਮੁੜਿਆ ਤੇ ਬਾਗਟ ਭਰੀ ਜਾਂਦੇ ਆ ਫੇਰ ਅਮਰਦੀਪ ਹੁਣੀ ਖਿੱਚੀ ਫਿਰਦੇ ਆ ਕੰਮ ਮਿੱਤਰੋ। ਅੱਠ ਸਾਢੇ ਅੱਠ ਕਿੱਲਿਆਂ ਦਾ ਅਚਾਰ ਪਾਉਣਾ ਇੱਕ ਹੀ ਮੱਕੀ ਦਾ, ਅੰਬਾਨੀਆਂ ਦੇ ਵਿਆਹ ਵਾਲਾ ਕੰਮ ਹੀ ਐ, ਲੰਬਾ ਚੌੜਾ ਚੱਲੂ, ਲੰਬਾ ਚੌੜਾ। ਆਉਂਦਾ ਖਿੱਚੀ, ਮੈਂ ਕਹਿੰਦਾ ਫੇਰ ਆਉਂਦਾ ਦੱਬੀ ਮਿੱਤਰੋ। ਕਿੱਥੇ ਅੱਠ ਕਿੱਲਿਆਂ ਦੀਆਂ ਝਿਰੀਆਂ ਵੱਜਣੀਆਂ ਸੀ, ਕਾਹਨੂੰ ਨਿਬੜਦੇ ਆ। ਆ ਲੈ ਆ ਗਿਆ ਮਿੱਤਰੋ ਦਵਿੰਦਰ ਸਿੰਘ ਵਾਲਾ ਅਰਜਨ ਵੀ ਇੱਧਰ, ਮੈਂ ਕਹਿੰਦਾ ਦੰਦੀਆਂ ਵੱਢਦੇ ਆ ਦੰਦੀਆਂ। ਆ ਲੈ ਆ ਗੱਭਰੂ ਜਸ਼ਨਦੀਪ ਆ, ਸਿਕੰਦਰ ਸੋਨਾਲੀਕਾ ਨਾਲ ਲਤੜਾਈ ਕਰਦਾ। ਲੈ ਝਿਰੀਆਂ ਮਾਰ ਕੇ ਮਿੱਤਰੋ ਅੱਠ ਸਾਢੇ ਅੱਠ ਕਿੱਲਿਆਂ ਦੀਆਂ ਆ ਵਜੇ ਦੁਪਹਿਰ ਨੂੰ ਵਾਪਸ। ਝਿਰੀਆਂ ਵਾਲਾ ਕੰਮ ਹੋ ਗਿਆ ਖਤਮ, ਹੁਣ ਸਿੰਗਲ ਸਾਈਡ ਮਸ਼ੀਨ ਨਾਲ ਅਚਾਰ ਪਾਉਣਾ ਬਾਕੀ ਇਹਨਾਂ ਨੇ ਸਾਰਾ। ਮਿੱਤਰੋ ਤੁਸੀਂ ਵੀ ਐਂ ਕਰਨਾ, ਇੱਕ ਤਾਂ ਅਚਾਰ ਦੀ ਲਤੜਾਈ ਪੂਰੀ ਫੁੱਲ ਕਰਨੀ ਆ, ਕਿਸੇ ਪਾਸਿਓਂ ਹਵਾ ਨਾ ਰਹਿ ਜੇ। ਆ ਫਿਰਦਾ ਸਿਕੰਦਰ ਦੱਬੀ।
ਤੇ ਤੁਸੀਂ ਮਿੱਤਰੋ ਝਿਰੀਆਂ ਮਰਾਉਣੀਆਂ ਫੋਰ ਬਾਈ ਫੋਰ ਵਾਲੇ ਤੋਂ, ਫਿਰ ਸਿੰਗਲ ਸਿਆੜਨਾ। ਆ ਲਓ ਜੀ, ਲਾਗੀ ਟਰਾਲੀ ਬੈਕ ਜਾਂਦਾ, ਫੋਰ ਬਾਈ ਫੋਰ ਦੱਬੀ, ਚੱਲ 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 ਚੱਲ। ਮੈਂ ਕਹਣਾ ਮਗਰ ਨਾ ਲੈ ਜੇ ਜਾ ਕੇ। ਟੋਆ ਮਿੱਤਰੋ ਸੱਤਰ ਅੱਸੀ ਫੁੱਟ ਆ, ਸੌ ਦੇ ਗੇੜ ਚ ਹੀ ਆ। ਤੇ ਛੱਤੀ ਤੀਹ ਨਾਲ ਲਤੜਾਈ ਦਾ ਲਾਲਚ ਕਰਨ ਲੱਗ ਗਏ ਮੁੰਡੇ। ਫੇਰ ਮਾਰਿਆ ਬੈਕ ਫੋਰ ਬਾਈ ਫੋਰ ਲਾ ਕੇ, ਕਹਿੰਦੇ ਸਲੈਪ ਹੀ ਨਹੀਂ ਮਾਰਦਾ, ਚਾਰ ਤੇ ਸਲਿੱਪ ਨਹੀਂ ਮਾਰਦਾ। ਚੱਲ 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 ਚੱਲ। ਉਹ ਰੋਕਤਾ ਜਸ਼ਨ ਨੇ, ਕਹਿੰਦਾ ਬੱਸ ਕਰ ਚਾਚਾ ਬੱਸ ਕਰ। ਚੱਕਤੀ ਟਰਾਲੀ ਮਿੱਤਰੋ, ਟੈਕਨੋਲੋਜੀ ਦੇ ਕਿਆ ਕਹਿਣੇ ਆ। ਉਹ ਕਿੱਥੇ ਟਰਾਲੀ ਖਾਲੀ ਹੁੰਦੀ ਸੀ ਦਸਾਂ ਸਕਿੰਟਾਂ 'ਚ, ਟੱਕਰਾਂ ਮਾਰੀ ਜਾਂਦੇ ਸੀ ਕੰਘਿਆਂ ਨਾਲ। ਕੰਘਾ ਫਸ ਗਿਆ, ਕਹੀ ਫਸ ਗਈ ਮਿੱਤਰੋ, ਤੰਗਲੀ ਕਾਹਦੇ ਨਾਲ ਲਾਈਏ। ਆ ਗਿਆ ਆ ਗਿਆ ਮੱਚੜਾ ਸਾਈਪਰਸ ਵਾਲਾ, ਚੱਲ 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 ਚੱਲ, ਖੜ ਗਈ। ਦੁਪਹਿਰਾ ਵਾ ਹਜੇ, ਇਹ ਸ਼ਾਮ ਨੂੰ ਬੈਕ ਜਾਣੀਆਂ ਸ਼ਾਮ ਨੂੰ। ਓ ਜੱਗੂ ਖੜਾ ਜ਼ਾਲਮ ਜੱਗੂ, ਬੈਟਰੀ ਵਾਲੀ ਸਕੂਟਰੀ ਨਵੀਂ ਲਿਆਇਆ ਇਹ। ਇਹ ਚੱਲ ਕਹਿੰਦਾ ਚੱਲ ਵੀਰਿਆ ਬੈਕ, ਚੱਲ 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 ਚੱਲ। ਆਏ ਓਏ ਸਲਿੱਪ ਮਾਰ ਗਿਆ। ਉਹ ਫੋਰ ਬਾਈ ਫੋਰ ਗੇਅਰ ਨਹੀਂ ਹੈ ਮਿੱਤਰੋ ਇਹਦੇ, ਕੀ ਕੀਤਾ ਜਾਵੇ। ਚੱਕਤੀ ਲੈਫਟ, ਲੈ ਵੀ ਲੈ ਗਈ ਟਰਾਲੀ, ਲੈ ਗਈ ਲੈ ਗਈ ਲੈ ਗਈ। ਇੱਕ ਸਿਆਣਪ ਹੋਰ ਦੱਸਦੇ ਆ ਮਿੱਤਰੋ, ਜਿੱਥੇ ਟਰਾਲੀ ਖੜ ਗਈ ਉਦੋਂ ਬਾਅਦ ਜ਼ੋਰ ਨਾ ਲਵਾਇਓ, ਨਹੀਂ ਤਾਂ tractor ਖੁੱਭ ਜਾਣਾ। ਫਿਰ ਜੇ tractor ਖੁੱਭ ਗਿਆ ਜਲੂਸ ਜਿਹਾ ਵਾਧੂ ਕੱਢੋਗੇ ਟੋਚਨ ਪਾ ਕੇ ਚਾਰ ਟੋਏ ਤੇ। ਹਾਏ ਓ ਠੰਡੀ ਹਵਾ ਪੱਖੇ ਨੇ ਮਾਰਤੀ। ਓਏ ਆ ਕੀ ਹੋ ਗਿਆ, ਖੁੱਭ ਗਿਆ। ਚਾਰ ਪੈਂਦਾ ਹੋਵੇ tractor ਨਾ ਖੁੱਬੇ ਮਿੱਤਰੋ, ਇਹ ਤਾਂ ਹੋ ਹੀ ਨਹੀਂ ਸਕਦਾ। ਖੁੱਬਿਆ ਕਾਹਨੂੰ ਆ, ਬਸ ਵੀ ਸ਼ੁਗਲ ਜਿਹਾ ਵਾ, ਮਾੜਾ ਜਿਹਾ ਬਹਿ ਗਿਆ ਵਾ ਸਲਿੱਪ ਜੇ ਕੱਢਤੇ ਉੱਤੇ ਚਾਰ ਪੋਲਾ ਹੁੰਦਾ। ਪਾ ਲੈਂਦੇ ਆ ਟੋਚਨ ਮਾੜਾ ਜਿਹਾ, ਬਸ ਉਹੀ ਧੱਕਾ ਜਿਹਾ ਹੀ ਲਾਉਣਾ। ਸੋਨਾਲੀਕਾ ਨਾ ਸੋਨਾਲੀਕਾ ਪੈ ਗਿਆ ਮਿੱਤਰੋ, ਆਓ ਆ ਗਿਆ ਬਾਹਰ। ਬਸ ਉਹੀ ਮਾੜਾ ਸ਼ੁਗਲ ਜਿਹਾ ਸੀ, ਖੁੱਬਦਾ ਕਿੱਥੇ ਆ। ਲੈ ਮਿੱਤਰੋ ਵੇਲਾ ਰਾਤ ਦਾ ਹੋ ਗਿਆ, ਆ ਗਿਆ ਅਰਜਨ ਫੇਰ। ਤੇ ਇਧਰੋਂ ਤਿਆਰੀਆਂ ਫੁੱਲ ਹੋ ਗਈਆਂ, ਟੈਂਕੀਆਂ ਬੰਦਿਆਂ ਦੀਆਂ ਵੀ ਫੁੱਲ ਕਰਨੀਆਂ ਨੇ। ਚੱਲ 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 ਚੱਲ, ਅੜ ਗਿਆ। ਅਗਲੀ ਵਾਰੀ ਜਾਊ, ਅਗਲੀ ਵਾਰੀ। ਲੈ ਕਹਿੰਦਾ ਇੱਕ ਝੁੱਟੀ ਹੋਰ ਦੇਖਣੀ ਆ, ਇਹ ਕਿੱਥੇ ਟਲਦੇ ਆ, ਕਿੱਥੇ ਟਲਦੇ ਆ, ਕਿੱਥੇ ਟਲਦੇ ਆ।
ਅਗਲੀ ਵਾਰੀ ਲੱਗੂ, ਅਗਲੀ ਵਾਰੀ।
ਚੱਲ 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 ਚੱਲ, ਖੜ ਗਿਆ ਓਏ ਚੰਦਰਿਆ, ਖੜ ਗਿਆ। ਅਗਲੀ ਵਾਰੀ ਜਾਊਗਾ ਇਹ। ਇੱਕੀ ਮਾੜਾ ਜਿਹਾ ਸਰੀਰ ਸੈੱਟ ਕਰ ਲੋ, ਉਤਰਿਓ ਪਾਣੀ ਪੂਣੀ ਪੀ ਲੋ। ਲੈ ਵੀ ਦਿਨ ਦੂਜਾ ਆ ਗਿਆ, ਦਿਨ ਆ ਗਿਆ ਦੂਜਾ। ਤੇ ਮੈਂ ਬਣਾਉਂਦਾ ਸੀ ਬਲੌਗ ਤੇ ਚੰਦਰਾ ਗੱਗੀ, ਓਏ ਗੱਗੀ, ਮੈਂ ਤਾਂ ਪਹਿਲਾ ਡਰਾਈਵਰ ਦੇਖਿਆ ਸਿੱਧਾ ਕਿਵੇਂ ਲਈ ਜਾਂਦਾ ਇਹ, ਜਿੱਧਰ ਨੂੰ ਮਰਜ਼ੀ ਝਾਕੀ ਜਾਵੇ tractor ਨਹੀਂ ਹਿੱਲਣ ਦਿੰਦਾ। ਤੇ ਗੇਅਰ ਪਤਾ ਨਹੀਂ ਕਿਹੜਾ ਲਾ ਕੇ ਰੱਖਦਾ। ਲੈ ਮਿੱਤਰੋ ਮੈਂ ਬਲੌਗ ਬਣਾਉਣ ਲੱਗਿਆ ਸੀ ਤੇ ਨਾਲ ਹੀ ਪਤੰਦਰ ਨੇ ਨਾਲ ਹੀ ਮੇਰੀ ਸਟੋਰੀ ਬਣਾ ਲਈ ਕੱਢ ਕੇ, ਕਹਿੰਦਾ ਇਹ ਤਾਂ ਠੂਰ ਵਾਲਾ ਗੀਤਕਾਰ ਆ।
ਆ ਲੈ, ਆ ਲੈ, ਆ ਜਾਂਦਾ ਦੱਬੀ, ਉਹ ਜਾਂਦਾ ਭਰੀ, ਉਹ ਜਾਂਦਾ ਦੇਖ ਪਨਾਲਾ ਫੁੱਲ ਐ। ਆ ਸਰਦਾਰ ਜੀ ਹੁਣੀ ਵੀ ਆ ਗਏ ਪਿੰਡੋਂ ਲੈ ਕੇ ਅਰਜਨ, ਤੇ ਦੱਬੀ ਜਾਂਦਾ ਗੱਗੀ ਕੰਮ ਨੂੰ। ਮੈਂ ਕਹਿੰਦਾ ਦੇ ਟਰਾਲੀ ਲੈ ਟਰਾਲੀ, ਸਾਈਪਰਸ ਵਾਲਾ ਆਉਂਦਾ ਦੱਬੀ ਛੱਤੀ ਤੀਹ। ਆ ਡਿੱਗਦਾ ਪਨਾਲਾ ਵਿੱਚ, ਧਾਰ ਦੇਖੋ ਪੈਂਦੀ ਮੱਕੀ ਦੀ। ਮੈਂ ਕਹਿੰਨਾ ਜੀ ਚੋਕ ਚਾਕ ਵਾਲੇ ਤਾਂ ਕੰਮ ਹੀ ਚੱਕ ਤੇ। ਗੇਰ ਪਤਾ ਨਹੀਂ ਚੰਦਰੇ ਨੇ ਦੂਆ ਲਾਇਆ, ਪਤਾ ਨਹੀਂ ਤੀਆ ਲਾਇਆ, ਰਲਣ ਨਹੀਂ ਦਿੰਦਾ। ਉਹ ਥੋੜੀ ਜਿਹੀ ਮਿੱਤਰੋ video ਵੀ ਤੇਜ਼ ਆ, ਗਾਲਾਂ ਨਾ ਕੱਢੀ ਜਾਇਓ ਕਿਤੇ। ਆ ਜਾਂਦੇ ਆ ਦਾਸ ਹੁਣੀ ਵੀ ਕਲਿੱਪ ਲੱਗ ਗਿਆ ਵਿੱਚ ਗੱਭਰੂ ਦਾ। ਲਾ ਟਰਾਲੀ ਤੇ ਮਿਹਨਤ ਮੇਰੀ ਤੇ ਰਹਿਮਤ ਤੇਰੀ ਲਿਖਿਆ ਹੋਇਆ। ਜਾਂਦਾ ਵਾਟਾਂ ਵੱਢੀ, ਫੋਰ ਬਾਏ ਫੋਰ ਆ। ਉਹ ਮਿੱਤਰੋ ਭਜਾਇਆ ਨਹੀਂ ਇੰਨਾ ਹੈਗਾ, video ਤੇਜ਼ ਕੀਤੀ ਆ, ਗਾਲਾਂ ਨਾ ਕੱਢਿਓ। ਇੱਥੇ ਡਰਾਈਵਰੀ ਪਤਾ ਲੱਗਣੀ ਆ। ਕਹਿੰਦੇ ਚਾਰ ਵਾਲੇ ਟੋਏ ਤੇ ਜਿਹੜਾ ਟਰਾਲੀ ਬੈਕ ਲਾ ਗਿਆ, ਸਿਰੇ ਦਾ ਡਰਾਈਵਰ ਹੈ। ਲੈ ਬੈਠਾ ਦਾਸ ਆ, ਦੇਖਦੇ ਆ ਦੇਖਦੇ ਆ, ਚੱਲ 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 ਚੱਲ, ਕਹਿੰਦੇ ਰੋਕ। ਹਾਏ ਓਏ, ਕਹਿ ਕੇ ਰੋਕਣਾ ਪੈਂਦਾ, ਆਪ ਕਾਹਨੂੰ ਰੁਕਦਾ। ਲੈ ਆ ਗਿਆ ਗੱਭਰੂ ਜਸ਼ਨਾ ਵੀ, ਟਰੱਕ ਡਰਾਈਵਰ ਆ ਗੱਭਰੂ, ਲਾ ਲਿਆ ਫੋਰ ਬਾਏ ਫੋਰ ਯੋਧਾ ਛੱਤੀ ਤੀਹ ਨੂੰ। ਕਹਿੰਦਾ ਚਾਚਾ ਮੈਂ ਵੀ ਦੇਖਾਂ ਕਿੱਥੇ ਕੁ ਤੱਕ ਜਾਂਦਾ, ਸਲਿੱਪ ਮਾਰ ਗਿਆ। ਓਏ ਮੁੰਡਿਓ ਟਰਾਲੀ ਲਤੜੀ ਨਹੀਂ ਗਈ ਪਹਿਲਾਂ ਵਾਲੀ, ਸਲਿੱਪ ਕੱਢ ਗਿਆ, ਚਾਰੇ ਟਾਇਰ ਸਲਿੱਪ ਮਾਰਦੇ ਆ ਇਹਦੇ। ਹੁਣ ਮੁਸ਼ਕਲ ਆ ਕੰਮ, ਜਿੱਥੋਂ ਮਰਜ਼ੀ ਸਪੀਡ ਬਣਾ ਲਓ ਇਹਦੀ, ਔਖਾ ਹੈ। ਚੱਲ ਚੱਲ ਚੱਲ, ਖੜ ਗਿਆ। ਆਹ ਤਾਰਾ ਹੈ, ਆਹ ਤਾਰਾ ਠੂਰ ਵਾਲਾ, ਇਹ ਕਰਦਾ ਮਸ਼ੀਨਾਂ ਬੰਦ। ਕਹਿੰਦਾ ਗੇਅਰ ਛੋਟਾ ਕਰ ਲਾ, ਚੱਕਰ ਵਧਾ ਲਾ ਮਿੱਤਰਾ, ਬੰਦ ਹੋ ਜੂ। ਸੜਦਾ ਭਰ ਭਰ ਰੁੱਗ ਵਿੱਚ। ਤੇ ਆ ਗੱਭਰੂ ਬੂਟਾ ਪ੍ਰਧਾਨ ਹੈ, ਵੱਡਾ ਵੀਰਾ ਸਾਡਾ। ਇਹ ਕਹਿੰਦਾ ਟਿੱਬਾ ਲਾ ਦੂੰ ਟਿੱਬਾ, ਟਿੱਬੇ ਬਹੁਤ ਲਾਏ ਆ, ਕਹਿੰਦਾ ਕਰਾਹੇ ਆ ਮੈਂ। ਤੇ ਲਓ ਜੀ, ਕਹਿੰਦਾ ਸਾਢੇ ਅੱਠਾਂ ਕਿੱਲਿਆਂ ਦਾ ਇੱਥੇ ਹੀ ਪਾਉਣਾ, ਗਰਾਰੀ ਅੜੀ ਹੋਈ ਆ ਤੇ ਦਿਨ ਦੂਜਾ ਚੱਲਦਾ। ਇਧਰੋਂ ਜਸ਼ਨੇ ਹੁਣੀ ਖੰਘਣ ਨਹੀਂ ਦਿੰਦੇ। ਟਰਾਲੀ ਆਈ ਤੇ ਟਰਾਲੀ ਗਈ, ਟਰਾਲੀ ਆਈ ਤੇ ਟਰਾਲੀ ਗਈ। ਹਾਏ ਓਏ ਰੱਬਾ, ਕਿਹੜੇ ਗੇਅਰ ਚਾਂ ਗੱਗੀ ਓਏ, ਦੱਸ ਦੇ ਕਿਹੜੇ ਗੇਅਰ ਚਾਂ। ਹਾਏ ਹਾਏ, ਕਾਹਨੂੰ ਗੱਲਾਂ ਕਰਦਾ, ਕਾਹਨੂੰ ਗੱਲਾਂ ਕਰਦਾ। ਸੂਰਜ ਟਿਕਿਆ ਦੁਪਹਿਰੇ ਹੋਏ ਵੇ ਸੀ। ਲੈ ਮਿੱਤਰੋ ਆਖਰੀ ਸਿਆੜ ਚ ਵੜ ਗਿਆ, ਕੰਮ ਫਤਿਹ ਹੋ ਗਿਆ, ਕੰਮ ਫਤਿਹ ਹੋ ਗਿਆ। ਆਖਰੀ ਸਿਆੜ ਜਾਂਦਾ ਦੱਬੀ ਬਗਲੇ ਉਡਾ ਤੇ ਮਗਰੋਂ ਬਗਲੇ ਫਰਾਟੇ ਪੈਂਦੇ ਆ ਜੌਨ ਡੀਅਰ ਦੇ ਵੀ। ਬਾਣ ਹੋ ਗਏ ਵਿਹਲੇ ਤੇ ਮਿੱਤਰੋ ਪ੍ਰੋਗਰਾਮ ਚੱਲ ਪਿਆ ਰਾਤ ਵਾਲਾ। ਆ ਖੜਾ ਸੋਨਾਲੀਕਾ ਤੇ ਆ ਖੜਾ ਹੈ ਛੱਤੀ ਤੀਹ ਹਾਲੈਂਡ ਤੇ ਆ ਖੜਾ ਅਰਜਨ, ਚੋਟੀ ਦੇ ਵੈਲੀ ਆ ਤਿੰਨੇ ਇਹ। ਖੇਤੀ ਦੇ ਦੰਦੀਆਂ ਵੱਢਦੇ ਆ, ਦੰਦੀਆਂ ਖੇਤੀ ਦੇ ਕੰਮਾਂ ਦੇ। ਲਓ ਜੀ, ਦਿਨ ਚੱਲ ਪਿਆ ਤੀਜਾ, ਚਾਰ ਵਾਲਾ ਮੋਰਚਾ ਫਤਿਹ ਆ ਤੇ ਅੱਜ ਕੰਮ ਲਤੜਾਈ ਦਾ ਚੱਲਦਾ ਸਵੇਰੇ ਸਵੇਰੇ।
ਛੱਤੀ ਤੀਹ ਚੜਾਤਾ ਫੋਰ ਬਾਈ ਫੋਰ। ਮਿੱਤਰੋ, ਛੱਤੀ ਤੀਹ ਨਾਲ ਲਤੜਾਈ ਕਰਿਓ, ਫੋਰ ਬਾਈ ਫੋਰ ਨਾਲ ਜਿਹੜੇ ਮਰਜ਼ੀ ਨਾਲ ਕਰ ਲਿਓ। ਇਹਦੇ ਤੇ ਕਹਿੰਦੇ ਚਾਰ ਤੇ ਸਲਿੱਪ ਨਹੀਂ ਕੱਢਦਾ ਫੋਰ ਬਾਈ ਫੋਰ। ਉਧਰ ਤਾਰਾ ਯੋਂਦਾ ਫਿਰਦਾ, ਯੋਂਦਾ ਆਲੇ ਦਾਲੇ, ਕਿੱਧਰੋਂ ਨੰਗਾ ਚਾਰ ਰੱਖਣਾ, ਕਿੱਧਰੋਂ ਢਕਣਾ ਦੇਖਦਾ। ਲੈ ਮਿੱਤਰੋ, ਚਾਰ ਵਾਸਤੇ ਨੁਕਤਾ ਦੇ ਦਈਏ, ਲਦੜਾਈ ਇੰਨੀ ਕਰਨੀ ਆ, tractor ਖੜਨ ਨਹੀਂ ਦੇਣਾ ਤੁਸੀਂ। ਤੇ ਚਾਰ ਤੇ ਕਾਗਜ਼ ਮਾੜਾ ਨਹੀਂ ਪਾਉਣਾ, ਮੋਟਾ ਕਾਗਜ਼ ਪਾਉਣਾ, ਮੋਟਾ, ਪਾਟੇ ਨਾ। ਉੱਤੇ ਪਾਉਣੀ ਆ ਮਿੱਟੀ ਦੱਬ ਕੇ, ਹਵਾ ਨਹੀਂ ਛੱਡਣੀ ਵਿੱਚ। ਟੋਆ ਸੌ ਫੁੱਟ ਦੇ ਗੇੜਾ ਆਪਣਾ। ਤੇ ਕਹਿੰਦੇ ਵਿੱਚ ਟਾਕੀਆਂ ਜਾਂ ਨਹੀਂ ਲਾਉਣੀਆਂ ਵਾਲੀਆਂ। ਆ ਲੱਗ ਗਿਆ ਮਿੱਟੀ ਪਾਉਣ ਤੇ ਮਿੱਟੀ ਦੱਬ ਕੇ ਪਾਉਣੀ ਆ ਉੱਤੇ, ਤਿੰਨ ਤਿੰਨ ਚਾਰ ਚਾਰ ਇੰਚ ਚਾੜਨੀ ਆ। ਜਿੰਨਾ ਚਾਰ ਦੱਬਿਆ ਜਾਊ ਉਨਾ ਹੀ ਘੈਂਟ ਬਣੂਗਾ, ਜਿੱਥੋਂ ਹਵਾ ਪੈ ਗਈ ਉੱਥੇ ਉੱਲੀ ਪੈਣੀ ਆ। ਆਹ ਲਓ ਮਿੱਤਰੋ, ਢੱਕਤਾ ਢੱਕਤਾ ਚਾਰ ਤੇ ਹੁਣ ਪੈ ਰਹੀ ਆ ਮਿੱਟੀ ਸੱਜਣ ਪਿਆਰਿਓ। ਓਏ ਆ ਕੀ ਆ ਗਿਆ? ਜੇਸੀਬੀ ਆ ਗਿਆ। ਤਾਂ ਜੇਸੀਬੀ ਕਹਾਂਗੇ ਇਹਨੂੰ। ਇਹ ਚੰਦਰੇ ਕੋਲੇ, ਬੀਰੂ ਕੋਲੇ ਪਤਾ ਨਹੀਂ ਪੱਚੀ ਗਿਆਰਾਂ, ਪਤਾ ਨਹੀਂ ਪੈਂਤੀ ਗਿਆਰਾਂ, ਪਰ ਕੰਮ ਜੇਸੀਬੀ ਜਿੰਨਾ ਕਰਦਾ। ਆ ਲੈ ਸੱਟ ਲਈ ਬਾਗਟ, ਆਈ ਸਲਿੱਪ ਕੱਢ ਗਿਆ। ਜਿਹੜਾ ਸਵਾਦ ਐਨੂੰ ਦੇਖਣ ਦਾ ਆਉਂਦਾ ਨਾ ਮਿੱਤਰੋ, ਉਹ ਜੇਸੀਬੀ ਨੂੰ ਦੇਖਣ ਦਾ ਨਹੀਂ ਆਉਂਦਾ। ਆਹ ਦੇਖ ਸੈੱਟ ਕਰਦਾ, ਕਹਿੰਦਾ ਇੱਥੋਂ ਬੈਕ ਤੇ ਇੱਥੋਂ ਇੱਥੇ। ਇਧਰੋਂ ਤਾਰੇ ਹੁਣੀ ਗਾਂਹ ਸਿੱਟਦੇ ਆ ਤੇ ਬਾਗਟਾਂ ਭਰ ਭਰ ਬੀਰੂ ਸਿੱਟਦਾ ਉੱਤੇ। ਕਹਿੰਦਾ ਮਿੱਟੀ ਮਿੱਟ ਕਰ ਦਿਆਂਗੇ ਬਾਈ। ਪਹਿਲਾਂ ਟਰਾਲੀਆਂ ਲਹਾ ਲਈਆਂ ਸੀ ਆਪਾਂ ਮਿੱਤਰ ਪਿਆਰਿਓ ਮਿੱਟੀ ਦੀਆਂ, ਤੇ ਹੁਣ ਤੇ ਮਿੱਟੀ ਹੋਈ ਮਿੱਟੀ ਕਰ ਦੇਣੀ ਆ, ਨਹੀਂ ਤਾਂ ਕੁੱਤੇ ਪੱਟ ਦਿੰਦੇ ਆ। ਮੀਂਹਾਂ ਦਾ ਸੀਜ਼ਨ ਆ, ਮੀਂਹਾਂ ਨਾਲ ਖੁਰ ਜਾਣੀ ਆ ਮਿੱਟੀ। ਤੇ ਮਿੱਤਰ ਪਿਆਰਿਓ, ਆਹ ਲਓ ਜੀ ਮਿੱਟੀ ਸਿੱਟਤੀ ਆ ਤੇ ਜਮਾਂ ਕੰਮ ਡਨ ਹੋਇਆ ਪਿਆ। ਤੇ ਇਹਨਾਂ ਦਿਨਾਂ 'ਚ ਗਰਮੀ ਬਹੁਤ ਹੁੰਦੀ ਆ। ਤੇ ਆਹ ਲਓ ਜੀ ਆਖਰੀ ਆਖਰੀ ਬਾਗਟਾਂ ਨੇ ਤੇ ਸਿੱਟ ਕੇ ਚਾਰ ਦਿੱਤਾ ਦੱਬ ਤੇ ਜੱਟ ਹੋ ਗਏ ਵਿਹਲੇ, ਢਾਂਕਾਂ ਤੇ ਹੱਥ ਧਰ ਲਏ। ਹੁਣ ਕਹਿੰਦੇ ਸਾਲ ਡੇਢ ਸਾਲ ਪੱਠਿਆਂ ਦੀ ਤੰਗੀ ਨਹੀਂ ਆਉਣੀ। ਲੈ ਮਿੱਤਰੋ, ਲਿਖਿਆ ਆ ਗਿਆ। ਦੋਸਤੋ, ਹੋਰ video ਦੇਖਣ ਲਈ ਸਾਡਾ facebook ਪੇਜ ਕਰ ਲਿਓ ਫੋਲੋ। ਤੇ ਬਲੌਗ ਕਿਵੇਂ ਲੱਗਿਆ, ਮੱਕੀ ਦਾ ਅਚਾਰ ਕਿਹਨੇ ਕਿਹਨੇ ਪਾਇਆ ਦੱਸਿਓ। ਧੰਨਵਾਦ ਸੋਹਣਿਓ, ਧੰਨਵਾਦ ਹੈ।